ਸਾਹਿਬ ਵਿਖੇ, ਜਿੱਥੇ ਕਿ mp ਫਰੀਦਕੋਟ ਭਾਈ ਸਰਬਜੀਤ ਸਿੰਘ ਖਾਲਸਾ ਪਹੁੰਚ ਰਹੇ ਨੇ ਤੇ ਨਾਲ ਹੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ mp ਖਡੂਰ ਸਾਹਿਬ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਹੋਰ ਸਿੱਖ ਪੰਥ ਦੀ ਉੱਘੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਜਿੱਥੇ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ।
ਆ ਜਾ ਛੋਟੇ, ਪਿੱਛੇ ਨੂੰ ਆ ਜਾ ਮਾੜਾ ਜਿਹਾ। ਜਥੇਦਾਰ ਸਾਹਿਬ, ਮਾੜਾ ਮੇਰਾ ਫੇਸ ਲਾ ਕੇ। Thank you. ਆ ਜਾਓ, ਪਿੱਛੇ ਪਿੱਛੇ ਹੋ ਜਾਓ ਸਾਰੇ ਜਣੇ। ਛੋਟੇ ਵੀਰ, ਮਾੜਾ ਬੈਠੇ ਇੱਧਰ ਨੂੰ। ਹੈਲੋ ਬਾਈ ਜੀ, ਬਾਈ ਜੀ, ਪਿੱਛੇ ਕੈਮਰੇ ਚੱਲਦੇ, ਮਾੜਾ ਸਾਈਡ ਰੱਖੋ, ਥੋੜਾ ਫੇਸ ਰੱਖੋ ਇੱਧਰ। ਬਾਈ ਜੀ, ਮਾੜਾ ਸਾਈਡ ਰੱਖੋ।
ਉਹ ਤੁਸੀਂ ਦੇਖ ਸਕਦੇ ਹੋ ਭਾਈ ਸਰਬਜੀਤ ਸਿੰਘ ਖਾਲਸਾ ਪਹੁੰਚ ਚੁੱਕੇ ਨੇ, ਜਿਨ੍ਹਾਂ ਦਾ ਸਵਾਗਤ ਹੋ ਰਿਹਾ ਹੈ ਇਸ ਮੌਕੇ। ਜੋ ਸੰਗਤਾਂ ਨੇ ਸੰਤਾ ਸਿੰਘ ਉਮੈਦਪੁਰੀ ਤੇ ਹੋਰ ਉਹਨਾਂ ਦੇ ਨਜ਼ਦੀਕੀਆਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਭਾਈ ਸਰਬਜੀਤ ਸਿੰਘ ਖਾਲਸਾ ਦਾ। mp ਫਰੀਦਕੋਟ ਸਰਬਜੀਤ ਸਿੰਘ ਖਾਲਸਾ ਤੁਸੀਂ ਦੇਖ ਰਹੇ ਹੋ ਸਾਹਨੇਵਾਲ ਵਿਖੇ ਪਹੁੰਚੇ ਨੇ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ, ਜਿੱਥੇ ਕਿ ਉਹਨਾਂ ਦਾ ਤੇ ਤਰਸੇਮ ਸਿੰਘ ਜੀ ਜੋ ਕਿ ਭਾਈ ਅਮ੍ਰਿਤਪਾਲ ਸਿੰਘ mp ਖਡੂਰ ਸਾਹਿਬ ਦੇ ਉਹ ਪਹੁੰਚਣਗੇ। ਤੇ ਇਸ ਮੌਕੇ ਅਕਾਲੀ ਦਲ ਦੇ ਵੱਡੇ ਲੀਡਰ ਸੰਤਾ ਸਿੰਘ ਉਮੈਦਪੁਰੀ ਵੱਲੋਂ ਇਸ ਸਾਰੇ ਪ੍ਰੋਗਰਾਮ ਦੀ ਅਗਵਾਈ ਕੀਤੀ ਜਾ ਰਹੀ ਹੈ ਤੇ ਗੁਰਦੁਆਰਾ ਸਾਹਿਬ ਦੇ ਦਫ਼ਤਰ ਦੇ ਵਿੱਚ ਨੂੰ ਜਾ ਰਹੇ ਨੇ ਭਾਈ ਸਰਬਜੀਤ ਸਿੰਘ ਖਾਲਸਾ ਜੀ। ਖਾਲਸਾ ਜੀ। ਹੋਏ ਅੱਗੇ ਅੱਗੇ ਇੱਧਰ
ਮਾਈਕ ਦੋ ਮੈਨੂੰ। ਇੱਕ ਚੇਅਰ ਦਿਓ
ਆਉਂਦੀ ਆਉਂਦੀ ਆਉਂਦੀ।
ਇਹਨਾਂ ਨੂੰ, ਬਹਿ ਲੈਣ ਦਿੰਦੇ ਜੀ। ਇੱਕ ਚੇਅਰ ਲਿਆਓ ਤਾਂ ਬਹਿ ਜਾਓ।
ਉਹ ਅ, ਵਿੱਚ ਤਾਂ ਪੁੱਤ ਆਉਣੇ ਆ ਥੋੜੇ ਉੱਤੇ ਦੀ ਰੱਖ, ਉੱਤੇ ਦੀ ਰੱਖੋ, ਉੱਤੇ ਲਾਈਵ ਚੱਲਦਾ ਨਾ।
ਜ਼ਿਆਦਾ ਮੂਹਰੇ ਆ ਰਿਹਾ ਥੋੜਾ।
ਮੈਂ ਥੋੜੇ ਜਿਹਾ ਇੱਧਰ ਆ ਜਾਓ, ਬਸ ਤੁਸੀਂ ਉੱਤੇ ਦੀ ਕਰ ਲਓ ਮਾੜਾ ਜਿਹਾ।
ਆਜੋ ਮਾੜਾ ਜਿਹਾ ਪਿੱਛੇ। ਇੱਕ ਮਿੰਟ ਵੀਰੇ, ਇੱਕ ਮਿੰਟ।
ਆਪਣੇ ਜਥੇਦਾਰ ਜੀ ਕਿੱਥੇ ਨੇ? ਸੰਤਾ ਸਿੰਘ ਜੀ
ਭਈਆ ਬੈਗ ਰੱਖੋ।
ਜਥੇਦਾਰ ਜੀ ਕਹਿੰਦੇ ਮੈਂ ਆਇਆ।
ਭਾਜੀ ਮਾੜੇ ਪਿੱਛੇ ਮੈਂ ਇੱਧਰ ਜਾਂਦਾ।
ਪਿੱਛੇ ਨੂੰ ਰੱਖ ਲਓ ਥੋੜਾ, ਵਿੱਚ ਆ ਰਿਹਾ ਕੈਮਰਿਆਂ ਦੇ ਸਾਰੇ ਮੋਬਾਈਲ।
ਓਏ ਰਵੀ,
ਪਹਿਲਾਂ ਪਾਣੀ ਪਿਲਾਓ ਮਾੜਾ ਨਾ। ਲੋ ਜੀ। ਹਾਂਜੀ ਸਰ, ਕਰੀਏ ਜੀ।
ਹਾਂਜੀ
ਕਰੀਏ ਜੀ। ਹਾਂਜੀ ਹਾਂਜੀ।
ਇੱਕ ਮਿੰਟ, ਬਾਕੀ ਆਵਾਜ਼ ਬੰਦ ਕਰ ਦਿਓ ਬਾਈ।
ਸਰ, ਥੋੜੀ ਚੇਅਰ ਅੱਗੇ ਕਰ ਲਓ, ਥੋੜੀ ਚੇਅਰ ਅੱਗੇ ਕਰ ਲਓ।
ਇੱਕ ਮਿੰਟ ਮਾਂ।
ਭਾਈ ਮਾਂ ਪਿੱਛੇ ਜਾਓਗੇ। ਭਾਈ, ਮੋਬਾਈਲ ਥੋੜਾ ਪਿੱਛੇ ਰੱਖੋ ਤੁਸੀਂ ਆ ਟ੍ਰਾਈਪੋਡ ਵਾਲੇ।
ਅਨੰਦਪੁਰ ਸਾਹਿਬ, ਮਾੜਾ ਧੱਕਾ ਮਾਰੋ।
ਆਜੋ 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 ਆਜੋ।
ਹਾਂਜੀ।
ਭਾਜੀ, ਭਾਈ ਮਾੜੇ ਮੇਰੇ ਫੇਸ ਤੋਂ ਇੱਧਰ।
ਲੋ ਜੀ, ਮੋਢੇ ਲਾ ਦੋ ਯਾਰ।
ਠੀਕ ਹੈ ਜੀ, ਬਸ ਠੀਕ ਹੈ ਜੀ।
ਉਹ ਭਾਜੀ, ਤੁਹਾਡਾ ਮੋਬਾਈਲ ਵਿੱਚ ਆ ਰਿਹਾ ਟ੍ਰਾਈਪੋਡ ਵਾਲਾ, ਸਾਰਿਆਂ ਦੇ ਕੈਮਰਿਆਂ ਦੇ ਵਿੱਚ ਆ ਰਿਹਾ ਤੁਹਾਡਾ।
ਠੀਕ ਹੈ ਜੀ, ਕਰੀਏ ਜੀ।
ਹਾਂਜੀ
ਇੰਨੀ ਜ਼ੂਮ ਨਾਲ ਕੀ, ਉਹ ਤਾਂ
ਹਾਂਜੀ ਹਾਂਜੀ।
ਹਾਂਜੀ ਸਰ।
ਪਿੱਛੋਂ ਜ਼ੂਮ ਹੋ ਜਾਣਾ।
ਖਾਲਸਾ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਗਿਆ?
ਇਹ ਅਸੀਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ।
ਇਹ ਅਸੀਂ ਨਾ ਸਾਰੇ ਪੰਜਾਬ ਦੇ ਵਿੱਚ ਸੰਪਰਕ ਲਹਿਰ ਸ਼ੁਰੂ ਕੀਤੀ ਹੈ ਵੀ ਸੰਪਰਕ ਕਰਨ ਦਾ ਹਰੇਕ ਹਲ ਹਫਤੇ ਦਸ ਦਿਨ ਬਾਅਦ ਅਸੀਂ ਕਿਸੇ ਨਾ ਕਿਸੇ ਹਲਕੇ ਦੇ ਵਿੱਚ ਤੇ ਪ੍ਰੋਗਰਾਮ ਦਿੰਦੇ ਹਾਂ ਵੀ ਅਸੀਂ ਆਲ ਓਵਰ ਪੰਜਾਬ ਕਵਰ ਕਰਨਾ ਹੈ। ਉਹਦੇ ਲਈ ਅਸੀਂ ਫਿਰ ਮੇਰੀ ਆਪਣੇ ਸੰਤਾ ਸਿੰਘ ਜੀ ਨਾਲ ਗੱਲ ਹੋਈ ਸੀ ਅਤੇ ਇਹਨਾਂ ਨੇ ਕਿਹਾ ਸੀ, ਇਹਨਾਂ ਨੂੰ ਮੈਂ ਕਿਹਾ ਸੀ ਜੀ ਵੀ ਅਸੀਂ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ, ਵੀ ਜੇ ਤੁਸੀਂ ਕਰਵਾਓ ਤਾਂ। ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਆ ਜਿਓ ਤੁਸੀਂ, ਵੀ ਅਸੀਂ ਕਰ ਲਾਂਗੇ। ਉਹਨਾਂ ਦਾ ਹੀ ਸੰਤਾ ਸਿੰਘ ਉਮੇਦਪੁਰੀ ਜੀ ਦਾ ਹੀ ਕਰਵਾਇਆ ਹੋਇਆ ਪ੍ਰੋਗਰਾਮ ਹੈ।
ਖਾਲਸਾ ਜੀ, ਜਿਵੇਂ ਸੰਸਦ ਦੇ ਵਿੱਚ ਚੰਨੀ ਜੀ ਨੇ ਆਵਾਜ਼ ਚੁੱਕੀ ਆ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਵੀ ਐਨ ਐਸ ਏ ਹਟਾਇਆ ਜਾਵੇ, ਉੱਥੇ ਕਾਂਗਰਸ ਦੀਆਂ ਸੁਰਾਂ ਅਲੱਗ-ਅਲੱਗ ਲੱਗਦੀਆਂ, ਹੋਰ ਪਾਰਟੀਆਂ ਵੱਲੋਂ ਆਵਾਜ਼, ਇਹਦੇ ਬਾਰੇ ਕੀ ਕੀ ਸੋਚਦੇ ਹੋ ਤੁਸੀਂ?
ਹਾਂ, ਇੱਕ ਨਾ ਇੱਕ ਦਿਨ ਮੈਂ ਪਹਿਲਾਂ ਨਾ ਆਪਣੀ ਪਰਚੀ ਦੇਤੀ ਲਿਖ ਕੇ ਸਰਬਜੀਤ ਸਿੰਘ ਬੋਲਣ ਵਾਸਤੇ। ਥੋੜ੍ਹੀ ਦੇਰ ਬਾਅਦ ਬੰਦਾ ਮੇਰੇ ਕੋਲ ਜਿਹਦੇ ਕੋਲੇ ਭੇਜੀ ਸੀ ਉਹ ਆ ਗਿਆ, ਕਹਿੰਦਾ ਜੀ ਪਰਪਸ ਲਿਖੋ ਕੀ ਹੈ। ਮੈਂ ਕਿਹਾ ਉਸ 'ਤੇ ਲਿਖਤਾ ਅੰਮ੍ਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦਾ। ਮੈਂ ਸਾਢੇ ਗਿਆਰਾਂ ਵਜੇ ਦਿੱਤੀ ਅਤੇ ਮੈਂ ਡੇਢ ਵਜੇ ਤੱਕ ਲੰਚ ਟਾਈਮ ਤੱਕ ਬੈਠਾ ਰਿਹਾ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ। ਚਲੋ ਮੈਂ ਆ ਗਿਆ। ਅਗਲੇ ਦਿਨ ਮੈਂ ਗਿਆ, ਮੈਂ ਆਪ ਪਰਚੀ ਲਿਖੀ, ਆਪ ਦੇਣ ਗਿਆ। ਜਿਹੜੇ ਸਪੀਕਰ ਦੇ ਨਾਲ, ਸਪੀਕਰ ਸਾਹਿਬ ਨਾਲ ਹੁੰਦੇ ਨਹੀਂ, ਉਹ ਪਰਚੀ ਲੈਂਦੇ ਆ। ਮੈਂ ਉਹਨਾਂ ਨੂੰ ਪੁੱਛਿਆ, ਉਹ ਦੇਖਦੇ ਸਾਰ ਹੀ ਮੈਨੂੰ ਕਹਿੰਦਾ ਜੀ ਨਹੀਂ ਬਈ ਇਹ ਬਹੁਤ ਸੈਂਸਟਿਵ ਮੁੱਦਾ ਹੈ, ਤੁਸੀਂ ਇਸ 'ਤੇ ਐਵੇਂ ਨਹੀਂ ਬੋਲ ਸਕਦੇ। ਜਾਂ ਤਾਂ ਤੁਹਾਡਾ ਡਰਾਓ ਨਿਕਲੇ, ਜਿਹੜੇ ਵੀਹ ਐਮ ਪੀਆਂ ਦਾ ਬੋਲਣ ਦੀ ਪਰਚੀ ਨਿਕਲਦੀ ਹੈ ਜ਼ੀਰੋ ਆਰ ਦੀ, ਜਾਂ ਤਾਂ ਉਹ ਨਿਕਲੇ ਅਤੇ ਜਾਂ ਫਿਰ ਪਾਰਲੀਮੈਂਟ 'ਚ ਇਸ ਮੁੱਦੇ 'ਤੇ ਬਹਿਸ ਮੁੱਦੇ 'ਤੇ ਬਹਿਸ ਹੁੰਦੀ ਹੋਵੇ, ਉਹਦੇ ਵਿੱਚ ਤੁਸੀਂ ਬੋਲ ਸਕਦੇ ਹੋ, ਤੁਸੀਂ ਐਵੇਂ ਨਹੀਂ ਬੋਲ ਸਕਦੇ ਵੀ ਇਹ ਬਹੁਤ ਸੈਂਸਟਿਵ ਮੈਟਰ ਹੈ। ਅਤੇ ਮੈਂ ਕਿਹਾ ਜੀ ਨਹੀਂ, ਸਾਨੂੰ ਤਾਂ ਚਾਹੀਦਾ ਬੋਲਣਾ ਹੈ ਅਸੀਂ ਤਾਂ। ਉਹਨਾਂ ਨੇ ਮੈਨੂੰ ਪਰਮਿਸ਼ਨ ਨਹੀਂ ਦਿੱਤੀ।
ਤੇ ਨਹੀਂ ਤਾਂ ਮੈਂ ਗੱਲ ਕਰਨੀ ਸੀ ਇਹਦੇ ਬਾਰੇ।
ਚੰਨੀ ਜੀ ਦੀ ਹਮਾਇਤ ਕਰਦੇ ਹੋ ਤੁਸੀਂ ਜੀ?
ਕੀ ਮੰਨਦੇ ਹੋ ਵੀ ਸਿੱਖਾਂ ਪ੍ਰਤੀ ਜਿਹੜਾ ਉਹਨਾਂ ਦਾ ਨਜ਼ਰੀਆ?
ਚਰਨਜੀਤ ਚੰਨੀ ਨੇ ਬੋਲਿਆ, ਚਰਨਜੀਤ ਭਾਈ
ਇੱਕ ਜਣਾ, ਇੱਕ ਜਣਾ ਜੀ, ਇੱਕ ਜਣਾ।
ਹੈਲੋ
ਚਰਨਜੀਤ ਚੰਨੀ ਜੀ ਨੇ ਕਿਹਾ ਜਿਹੜਾ ਉਹਨਾਂ ਦੀ ਹਮਾਇਤ, ਤੁਸੀਂ ਉਹਦੇ ਨਾਲ ਹਮਾਇਤ ਕਰਦੇ ਹੋ ਇਸ ਗੱਲ ਤੇ ਵੀ ਉਹਨਾਂ ਨੇ
ਹਾਂ, ਜਿਹੜੀ ਉਹਨਾਂ ਨੇ ਕਹੀ ਹੈ ਵੀ ਐਨ ਐਸ ਏ ਗਲਤ ਹੈ, ਤੇ ਉਹ ਤਾਂ ਮੈਂ ਵੀ ਕਹਿੰਦਾ। ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਹੈ ਨਾ, ਉਹਦੇ ਕੋਲੋਂ ਕੋਈ ਦੇਸ਼ ਧਰੋਹੀ ਵਾਲਾ ਜਿੱਦਾਂ ਆਰਮਜ਼ ਐਮੂਨੇਸ਼ਨ, ਕੋਈ ਗੋਲਾ ਬਰੂਦ ਕੁਛ ਨਹੀਂ ਬਰਾਮਦ ਹੋਇਆ, ਮੰਨਦੇ ਹੋ ਨਾ ਇਹ ਗੱਲ ਤਾਂ? ਸੈਕੰਡਲੀ, ਉਹਦੇ ਇਹਨਾਂ ਨੇ ਫੋਨ ਵੀ ਸਾਰਾ ਕੁਝ ਚੈੱਕ ਕਰ ਲਿਆ, ਪਾਕਿਸਤਾਨ ਜਾਂ ਚਾਈਨਾ ਜਾਂ ਕਿਸੇ ਕੰਟਰੀ ਨਾਲ ਉਹਦੇ ਐਸੇ ਕੋਈ ਲਿੰਕ ਨਹੀਂ ਬਰਾਮਦ ਪਤਾ ਲੱਗੇ ਵੀ ਜਿਹਦੇ ਨਾਲ ਬਾਹਰ ਵਾਲੇ ਉਹਨੂੰ ਇਸ਼ਾਰੇ ਕਰਦੇ ਹੋਣ ਵੀ ਤੁਸੀਂ ਇਹ ਕਰੋ। ਉਹ ਜੋ ਕਰ ਰਿਹਾ ਸੀ ਸਿਰਫ ਸਿੱਖਾਂ ਦੀ ਭਲਾਈ ਵਾਸਤੇ, ਬਈ ਲੋਕਾਂ ਨੂੰ ਨਸ਼ੇ ਛਡਾਓ ਤੇ ਆਪਣੇ ਸਿੱਖੀ ਦੇ ਨਾਲ ਲਾਓ। ਤੇ ਤੁਹਾਨੂੰ ਪਤਾ ਵੀ ਜਿਹੜਾ ਬੰਦਾ ਪੰਜਾਬ ਦਾ ਭਲਾ ਚਾਹੁੰਦਾ ਹੋਵੇ ਨਾ, ਉਹਦੇ ਨਾਲ ਫਿਰ ਸਰਕਾਰਾਂ ਦੀਆਂ ਨਜ਼ਰਾਂ 'ਚੋਂ ਚੁੱਭਦਾ ਹੈ। ਤੇ ਇਹ ਸਿਰਫ ਕਾਰਨ ਹੈ, ਹੋਰ ਉਹਦੇ ਕੋਈ ਉਹਦੇ ਕੋਈ ਦੇਖੋ ਜੀ, ਸਰਕਾਰ ਕਹਿੰਦੀ ਹੈ ਬਈ ਉਹਦੇ ਆਉਣ ਨਾਲ ਸਮਾਜ ਨੂੰ ਖਤਰਾ ਹੈ। ਸਮਾਜ ਨੇ ਤਾਂ ਉਹ ਜਿਤਾਤਾ ਦੋ ਲੱਖ ਵੋਟ ਨਾਲ, ਵੀਹ ਲੱਖ ਬੰਦਿਆਂ ਨਾਲ ਨੁਮਾਇੰਦਗੀ ਕਰਦਾ ਹੈ ਉਹ, ਤੇ ਕਾਹਦਾ ਖਤਰਾ ਹੈ ਸਾਨੂੰ ਵੀ ਪਤਾ ਲੱਗੇ।
ਖਾਲਸਾ ਜੀ, bhagwant Mann ਜੀ ਨੇ ਜਲੰਧਰ ਵਿਖੇ ਬਿਆਨ ਦਿੱਤਾ ਹੈ ਕਿ ਇਹ ਮਾਮਲੇ ਤੇ, ਭਾਈ ਅਮ੍ਰਿਤਪਾਲ ਜੀ ਵਾਲੇ ਤੇ, ਕਿ ਮੈਂ ਇੱਕ mp ਦਾ ਸੀਐਮ ਨਹੀਂ ਹੈਗਾ, ਮੈਂ ਤਿੰਨ ਕਰੋੜ ਪੰਜਾਬੀਆਂ ਦਾ ਸੀਐਮ ਹਾਂ।
ਸ਼੍ਰੀ
ਉਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਕਿਸ ਗੱਲ ਵਾਸਤੇ ਦਿੱਤਾ ਹੈ?
ਭਾਈ ਅਮ੍ਰਿਤਪਾਲ ਜੀ ਬਾਰੇ ਪੁੱਛਿਆ ਗਿਆ ਸੀ ਕਿ ਚੰਨੀ ਜੀ ਨੇ ਇਸ ਤਰ੍ਹਾਂ ਲੋਕ ਸਭਾ ਦੇ ਵਿੱਚ ਇਹ ਬਿਆਨ ਦਿੱਤਾ ਹੈ, ਇਹ ਮੁੱਦਾ ਉਠਾਇਆ, ਹਮਾਇਤ ਕੀਤੀ ਹੈ ਭਾਈ ਅਮ੍ਰਿਤਪਾਲ ਸਿੰਘ ਜੀ
ਹਮਾਇਤ ਕੀਤੀ ਉਹਨਾਂ ਨੇ।
ਹਾਂਜੀ,
ਦੀ, ਵੀ ਤੁਹਾਡਾ ਕੀ ਸਟੈਂਡ ਹੈ ਤੇ ਤਾਂ ਉਹਨਾਂ ਨੇ ਇਹ ਕਿਹਾ ਹੈ ਕਿ ਮੈਂ ਇੱਕ mp ਦਾ ਸੀਐਮ ਨਹੀਂ ਹੈਗਾ, ਮੈਂ ਤਿੰਨ ਕਰੋੜ ਪੰਜਾਬੀਆਂ ਦਾ ਸੀਐਮ ਹਾਂ, ਮੈਂ ਲਾਅ ਐਂਡ ਆਰਡਰ ਦੇਖਣਾ ਹੈ।
ਨਹੀਂ, ਐਨ ਐਸ ਏ ਐਨ ਐਸ ਏ ਉਸੇ ਨੇ ਹੀ ਤਾਂ ਲਾਈ ਹੈ ਜੀ। ਲਾਅ ਐਂਡ ਆਰਡਰ ਦਾ ਤਾਂ ਬਹਾਨਾ ਹੈ ਸਿਰਫ। ਇਹ ਜਿਹੜੇ ਅੰਮ੍ਰਿਤਪਾਲ ਦੀ ਚੜ੍ਹਾਈ ਦੇ ਨਾਲ ਝਾੜੂ ਦਾ ਗ੍ਰਾਫ ਥੱਲੇ ਜਾਂਦਾ ਹੈ, ਕਿਉਂਕਿ ਇਹਨਾਂ ਨੇ ਦੇਖੋ ਆਪ ਤਾਂ ਕੁਝ ਕੀਤਾ ਨਹੀਂ। ਮੇਰੇ ਹਲਕੇ ਦੀ ਗੱਲ ਹੈ, ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਮੈਂ ਪਿੰਡ ਪਿੰਡ ਇਕਾਈ ਬਣਾ ਕੇ ਨਸ਼ਿਆਂ ਦੇ ਖਿਲਾਫ ਕੰਮ ਕਰੂੰਗਾ, ਪਰ ਤੁਸੀਂ ਇਹ ਦੇਖ ਲਓ ਵੀ ਜੋ ਹਾਲ ਉੱਥੇ ਇਸ ਟਾਈਮ ਹੈ, ਮਤਲਬ ਜਿਹੜੇ ਪਿੰਡ ਦੇ ਬੱਚੇ ਜਿਹੜੇ ਜੁੜ ਕੇ ਇਕਾਈਆਂ ਬਣਾ ਕੇ ਨਸ਼ੇ ਖਿਲਾਫ ਕਰਨਾ ਕੰਮ ਕਰਨਾ ਚਾਹੁੰਦੇ ਹੈ, ਉਹਨਾਂ ਨੂੰ ਵੀ ਨਹੀਂ ਕੰਮ ਕਰਨ ਦਿੰਦੇ, ਨਾ ਬਾਦਲ ਵਾਲੇ ਨਾ ਇਹ, ਰਲ ਮਿਲ ਕੇ ਰੋਕਦੇ ਆ ਉਹਨਾਂ ਨੂੰ, ਅੜਿੱਕਾ ਲਾਉਂਦੇ ਆ। ਮਤਲਬ ਇਹ ਨਸ਼ੇ ਛੱਡਣ ਦਾ ਕੰਮ ਵੀ ਨਹੀਂ ਕਰਨ ਦੇ ਰਹੇ ਕਿਸੇ ਨੂੰ।
ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਬਾਰੇ ਤੁਸੀਂ ਕੀ ਮੰਨਦੇ ਹੋ? ਕਿਉਂਕਿ ਚੋਣਾਂ ਦੇ ਵਿੱਚ ਅਕਸਰ ਬੰਦੇ ਤੁਹਾਡੇ ਖਿਲਾਫ ਵੀ ਖੜੇ ਕੀਤੇ ਗਏ, ਇੱਕ ਪਾਸੇ ਉਹ ਪੰਥ ਦੀ ਗੱਲ ਵੀ ਕਰੀ ਜਾਂਦੇ ਆ, ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਹੈਗੀ ਆ ਮਕਬੂਲੀਅਤ ਆ, ਤੇ ਕੀ ਕਹਿਣਾ ਚਾਹੋਗੇ?
ਹੂੰ ਗੱਲ ਤਾਂ ਇਹ ਹੈ ਜੀ ਬਈ ਜਿਹੜਾ ਮੈਂ ਤਾਂ ਆਪਣੇ ਮਨ ਦੀ ਗੱਲ ਦੱਸਾਂ, ਮੈਂ ਤਾਂ ਉਹਨਾਂ ਨੂੰ ਕਦੇ ਮਤਲਬ ਪੰਥ ਪ੍ਰਸਤੀ ਨਹੀਂ ਸੀ ਸਮਝਦਾ ਸ਼ੁਰੂ ਤੋਂ ਹੀ। ਇਹ ਗੱਲ ਇਹ ਹੈ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਸਵਾਰਥ ਕਰਕੇ ਜੁੜਨਾ ਪੈ ਜਾਂਦਾ ਹੈ। ਜਾਂ ਇੱਕ ਗੱਲ ਮੈਂ ਉਹਨਾਂ ਦੀ ਕਾਮਯਾਬੀ ਦਾ ਸ਼੍ਰੇਅ ਜਿਹੜੇ ਪੰਥ ਦੇ ਲੀਡਰ ਬਣਦੇ ਆ, ਜਿਨ੍ਹਾਂ ਨੇ ਪੰਥ ਲਈ ਅੱਜ ਤੱਕ ਕੁਛ ਕੀਤਾ ਨਹੀਂ, ਲੋਕਾਂ ਨੂੰ ਆਪਣੇ ਨਾਲ ਨਹੀਂ ਲਾਇਆ, ਆਪ ਕਾਮਯਾਬ ਨਹੀਂ ਹੋ ਸਕੇ, ਤਾਂ ਜਿਹੜੇ ਲੋਕ ਹੈ ਸਮਾਜ 'ਚ ਰਹਿੰਦੇ, ਇਹਨਾਂ ਨੇ ਕਿਸੇ ਨਾਲ ਤਾਂ ਤੁਰਨਾ ਹੀ ਹੈ ਨਾ।
ਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਵੀ ਉਹਨਾਂ ਨੇ ਕੁਝ ਲੱਗਦਾ ਤੁਹਾਨੂੰ ਵੀ ਉਹਨਾਂ ਨੇ ਕੋਈ ਹਦਾ ਨਾਰਾ ਮਾਰਿਆ?
ਬਾਈ ਜੀ ਤੁਸੀਂ ਕਿਵੇਂ ਦੀ ਗੱਲ, ਤੁਸੀਂ ਮੈਨੂੰ ਇਹ ਦੱਸੋ ਬਈ ਇਹਨਾਂ ਦੀ ਸਰਕਾਰ ਸੀ, ਸੈਂਟਰ 'ਚ ਇਹਨਾਂ ਦਾ ਭਾਈਵਾਲ ਸੀ, ਹਿੱਸੇਦਾਰੀ ਸੀ, ਤੇ ਤੁਸੀਂ ਸਮਝਦੇ ਹੋ ਬਈ ਇਹਨਾਂ ਲਈ ਬੰਦੀ ਸਿੰਘ ਛੱਡਣ ਵਿੱਚ ਕੋਈ ਡਿੱਕਾ ਸੀ ਇਹਨਾਂ ਨੂੰ?
ਜੀ। ਹੂੰ
ਇਹ ਤਾਂ ਬਾਈ ਜੀ ਸਿਰਫ ਵੋਟਾਂ ਵਾਸਤੇ ਬਈ ਲੋਕ ਉੱਧਰ ਨੂੰ ਹਵਾ ਚੱਲ ਗਈ ਤਾਂ ਆਪਾਂ ਵੀ ਉੱਧਰ ਨੂੰ ਹੋ ਜਾਈਏ।
ਗੁੱਡ।
ਪੰਜਾਬ
ਇਹਨਾਂ ਦਾ ਇਹ ਸਾਰਾ ਕੁਝ ਕਰ ਸਕਦੇ ਸੀ, ਸਾਰਾ ਕੁਝ, ਇਹ ਸਾਰੇ ਬੰਦੀ ਸਿੰਘ ਛੱਡ ਸਕਦੇ ਸੀ, ਜਾਣ ਬੁੱਝ ਕੇ ਨਹੀਂ ਕੀਤਾ।
ਪਰ ਜਾਣ ਬੁੱਝ ਕੇ ਨਹੀਂ ਕੀਤਾ, ਮੰਨਦੇ ਹੋ ਵੀ ਜਾਣ ਬੁੱਝ ਕੇ ਨਹੀਂ ਕੀਤਾ?
ਉਦੋਂ ਇਹਨਾਂ ਨੂੰ ਇਹ ਸੀ ਬਈ ਜੀ ਉੱਧਰ ਦੀ ਹਵਾ ਹੈ, ਠੀਕ ਹੈ ਬਈ ਉੱਧਰ ਨੂੰ ਹੋ ਜਾਓ। ਹੁਣ ਹਵਾ ਇੱਧਰ ਦੀ ਹੋ ਗਈ, ਹੁਣ ਇੱਧਰ ਨੂੰ ਹੋ ਜਾਓ।
ਖਾ- ਖਾਲਸਾ ਜੀ, ਤੁਸੀਂ
ਇਹ ਮੰਨਦੇ ਹੋ ਵੀ ਆਰਐਸਐਸ ਤੇ ਬੀਜੇਪੀ ਨੂੰ ਪੰਜਾਬ ਦੇ ਅੰਦਰ, ਇਹ ਮੰਨਦੇ ਹੋ ਵੀ ਆਰਐਸਐਸ ਤੇ ਬੀਜੇਪੀ ਨੂੰ ਪੰਜਾਬ ਦੇ ਅੰਦਰ ਲੈ ਕੇ ਆਉਣ ਵਾਲੇ ਅਕਾਲੀ ਦਲ ਆ,
ਇਹ ਡਬਲ ਸਟੈਂਡਰਡ ਵਾਲੀ ਗੱਲ ਉਹ ਤਾਂ ਹੈ ਹੀ ਹੈ ਜੀ,
ਜਿਹਦਾ ਕਿ ਪ- punjabi ਨੇ ਜਿਹੜਾ ਖਮਿਆਜਾ ਵੀ ਭੋਗ ਭੋਗ ਰਹੇ ਨੇ ਇਸ ਵਕਤ, ਬਹੁਤ ਸਾਰੀਆਂ ਤਰਾਸਦੀਆਂ ਹੋ ਰਹੀਆਂ ਨੇ।
ਬਿਲਕੁਲ ਜੀ। ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਈ ਪੰਜਾਬ ਦੇ ਜਿਹੜੇ ਕਹਿੰਦੇ ਅਸੀਂ ਕੌਮ ਨਾਲ ਸੰਬੰਧਿਤ, ਅਸੀਂ ਕੌਮ ਦੀ ਸੇਵਾ ਕਰਦੇ ਹਾਂ, ਤੇ ਆਰ ਐਸ ਐਸ ਨਾਲ ਮਿਲ ਕੇ ਚੱਲਦੇ ਆ ਜੀ ਉਹ।
ਤੇ ਖਾਲਸਾ ਜੀ, ਤੁਸੀਂ ਪਾਰਟੀ ਬਣਾਏਂਗੇ ਹੋ ਪੰਜਾਬ ਦੇ ਵਿੱਚ ਆਪਣੀ, ਜਿਹੜੀਆਂ ਅ, ਜਿਮਨੀ ਚੋਣਾਂ ਨੇ ਲੜੇਂਗੇ, ਉਹਦੇ ਬਾਰੇ ਤੁਸੀਂ ਕੀ ਪ੍ਰਚਾਰ ਕਰ ਰਹੇ ਹੋ? ਕੀ
ਸਾਡਾ ਦੇਖੋ ਜੀ, ਮੈਂ ਪਹਿਲਾਂ ਵੀ ਗੱਲ ਕਹੀ ਆ ਵੀ ਪਾਰਟੀ ਬਣਾਉਣ ਦੇ ਵਿੱਚ ਅਸੀਂ ਅੰਮ੍ਰਿਤਪਾਲ ਜਾਂ ਉਹਦੇ ਪਰਿਵਾਰ ਦੀ, ਜੇ ਤਾਂ ਇਲੈਕਸ਼ਨਸ ਤੋਂ ਪਹਿਲਾਂ ਤੱਕ ਅੰਮ੍ਰਿਤਪਾਲ ਬਾਹਰ ਆ ਜਾਂਦਾ ਹੈ ਫਿਰ ਤਾਂ ਉਹਦੇ ਨਾਲ, ਨਹੀਂ ਫਿਰ ਉਹਦੇ ਬਾਪੂ ਜੀ ਨਾਲ ਅਸੀਂ ਰਲ ਕੇ ਹੀ ਕੁਛ ਨਾ ਕੁਛ ਕਰਾਂਗੇ।
ਜੀ ਜੀ
ਮੈਂ ਇਕੱਲਾ ਕੁਛ ਨਹੀਂ ਕਰਦਾ।
ਐਸਸੀ ਐਸਜੀਪੀ ਦੀਆਂ ਲੜेंगे, ਐਸਜੀਪੀ ਦੀਆਂ ਚੋਣਾਂ ਲੜੇਂਗੇ ਜੀ
ਕੋਈ ਗੱਲਬਾਤ ਹੋਈ ਹੈ ਪਰਿਵਾਰ ਨਾਲ ਜੀ?
ਲੜਾਂਗੇ ਜੀ, ਬਿਲਕੁਲ ਲੜਾਂਗੇ ਸਾਰੀਆਂ ਸੀਟਾਂ।
ਸਾਰੀਆਂ ਸਾਰੀਆਂ ਸੀਟਾਂ? ਇਹ ਜੇ ਜਿਹੜੀ ਸੰਪਰਕ ਮੁਹਿੰਮ ਆ, ਉਹਦੇ ਕਰਕੇ ਹੀ ਚਲਾਈ ਜਾ ਰਹੀ ਹੈ ਜੀ, ਉਹਦੀ ਤਿਆਰੀ ਹੋ ਰਹੀ ਹੈ ਸਮਝ
ਸ਼੍ਰੀ
ਨਹੀਂ, ਸੰਪਰਕ ਮੁਹਿੰਮ ਦੇ ਵਿੱਚੇ ਸਾਰਾ ਕੁਝ ਆ ਜਾਂਦਾ ਹੈ ਜੀ। ਲੋਕੀ ਚਾਹੁੰਦੇ ਹੈ, ਲੋਕੀ
ਸਰਬਜੀਤ ਜੀ,
ਬਾਪੂ ਤਰਸੇਮ ਸਿੰਘ ਜੀ ਨਾਲ ਗੱਲਬਾਤ ਹੋਈ ਹੈ ਜੀ ਪਾਰਟੀ ਬਾਰੇ?
ਕਹਿੰਦੇ ਆ ਜੀ ਆਓ। ਹਾਂਜੀ
ਕੋਈ ਪਾਰਟੀ ਬਾਰੇ ਕੋਈ ਗੱਲਬਾਤ ਹੋਈ
ਇੱਕ
ਬੀਬੀ ਨੂੰ ਅੱਗੇ ਬੁਲਾ ਲਓ।
ਹੈ ਇਸ ਮੁੱਦੇ ਤੇ?
ਹਾਂਜੀ ਹਾਂਜੀ ਗੱਲ ਬਹੁਤ ਹੁੰਦੀ ਹੈ ਮੇਰੀ, ਹੁੰਦੀ ਰਹਿੰਦੀ ਹੈ, ਰੋਜ਼ ਹੀ ਗੱਲ ਹੁੰਦੀ ਹੈ ਜੀ।
ਇੱਕ ਜਣਾ ਕਰ ਲਓ।
ਜਿਹੜਾ ਬਾਦਲਾਂ ਦਾ ਬਾਗੀ ਧੜਾ ਜੀ, ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਮੇਰੇ ਨਾਲ ਕੋਈ ਹਾਲੇ ਕੋਈ ਮੀਟਿੰਗ ਨਹੀਂ ਹੋਈ। ਵੈਸੇ ਇਹ ਹੈ ਵੀ ਦੇਖੋ, ਜਿਹੜੇ ਬਾਗੀ ਧੜਾ ਹੈ ਨਾ, ਉਹਦੇ ਵਿੱਚ ਸਾਫ਼ ਅਕਸ ਵਾਲੇ ਵੀ ਬਹੁਤ ਹੈ, ਜਿਨ੍ਹਾਂ ਤੇ ਕੋਈ ਦੂਸ਼ਣ ਨਹੀਂ ਲੱਗਦਾ, ਤੇ ਜਿਹੜੇ ਬੰਦਿਆਂ ਦਾ ਅਕਸ ਸਾਫ਼ ਹੈ, ਜਿਵੇਂ ਆਪਣੇ ਜਥੇਦਾਰ ਸਾਹਿਬ ਜਾਂ ਆਹ
ਹੂੰ ਹੂੰ ਜਥੇਦਾਰ ਸਾਹਿਬ ਸੰਤ
ਸੰਤਾ ਸਿੰਘ।
ਉਮੇ ਸੰਤਾ ਸਿੰਘ ਜੀ, ਹੁਣ ਜੇ ਐਸੇ ਆਪਣੇ ਸਾਫ਼ ਸੁਥਰੇ ਬੰਦੇ ਸਾਡੇ ਨਾਲ ਜੁੜਨਗੇ ਤਾਂ ਸਾਨੂੰ ਤਾਂ ਬਲ ਮਿਲਣਾ ਹੀ ਹੈ।
ਖਾਲਸਾ ਜੀ, ਇਸੇ ਤੇ ਸਵਾਲ ਹੈ ਕਿ ਜਿਹੜੀ ਨਵੀਂ ਪਾਰਟੀ ਦੀ ਯੋਜਨਾ, ਉਹਦੇ ਵਿੱਚ ਕੀ ਹੋਊਗਾ?
ਇੱਕ
ਕਿ ਨਵੇਂ ਬੰਦੇ ਹੋਣਗੇ ਜਾਂ ਜਿਵੇਂ ਤੁਸੀਂ ਕਹਿੰਦੇ ਹੋ ਦੂਜੀ ਪਾਰਟੀ ਦੇ ਵਿੱਚ ਸਾਫ਼ ਅਕਸ ਵਾਲੇ ਹੋਣਗੇ, ਉਹਨਾਂ ਨੂੰ ਵੀ ਲਿਆ ਜਾਵੇਗਾ?
ਸਾਫ਼ ਅਕਸ ਵਾਲੇ ਬੰਦੇ ਹੋਣਗੇ ਜੀ।
ਖਾਲਸਾ ਜੀ, ਕੇਂਦਰ ਨੇ ਬਜਟ ਪਾਸ ਕੀਤਾ, ਪਹਿਲਾ ਬਜਟ ਆਇਆ, ਕਾਂਗਰਸ ਨੇ ਵੀ ਪ੍ਰਦਰਸ਼ਨ ਕੀਤਾ ਤੇ ਆਮ ਆਦਮੀ ਪਾਰਟੀ ਨੇ ਵੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਹਦੇ ਨਾਲ ਖੜੋਗੇ ਉੱਥੇ?
ਅਸੀਂ ਕਿਸੇ ਨਾਲ ਵੀ ਨਹੀਂ ਖੜਦੇ ਜੀ। ਸਾਡਾ ਅਸੀਂ ਜੋ ਕਰਾਂਗੇ ਆਪਣੇ ਸਿਰ ਤੇ ਕਰਾਂਗੇ, ਆਪਣਾ ਸਟੈਂਡ ਲੈ ਕੇ ਕਰਾਂਗੇ। ਇਹ ਜੋ ਮਰਜ਼ੀ ਕਰਨ, ਇਹ ਅੰਦਰੋਂ ਸਾਰੇ ਇੱਕ ਹੈ। ਮੈਂ ਤੁਹਾਨੂੰ ਦੱਸਾਂ ਜੀ, ਜਿਸ ਦਿਨ ਸਹੁੰ ਚੱਕੀ ਹੈ, ਜਦੋਂ ਤਾਂ ਝਾੜੂ ਵਾਲੇ ਸਹੁੰ ਚੱਕਦੇ ਸੀ ਤਾਂ ਕਾਂਗਰਸ ਵਾਲੇ ਤਾੜੀਆਂ ਮਾਰਦੇ ਸੀ, ਤੇ ਜਦ ਕਾਂਗਰਸ ਵਾਲੇ ਚੱਕਦੇ ਸੀ ਤੇ ਝਾੜੂ ਵਾਲੇ ਤਾੜੀਆਂ ਮਾਰਦੇ ਸੀ। ਇਹ ਅੰਦਰੋਂ ਇੱਕ ਹੈ।
ਲੋਕ ਸਭਾ ਲੋਕ ਸਭਾ 'ਚ ਤੁਹਾਡੇ ਪੰਜਾਬ ਦੇ ਕਿਹੜੇ ਮੁੱਦੇ ਹੋਣਗੇ?
ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ, ਕੱਲ ਕੱਲ mp ਕੱਲ ਗ੍ਰਹਿ ਮੰਤਰੀ ਨੂੰ ਮਿਲਣ ਜਾ ਰਹੇ ਹੋ ਤੁਸੀਂ,
ਲੋਕ ਸਭਾ 'ਚ ਤੁਹਾਡੇ
ਹਾਂਜੀ,
ਤੇ ਤੁਹਾਨੂੰ ਤੁਸੀਂ ਜਿਹੜੇ ਪੰਜਾਬ ਦੇ ਮਸਲੇ ਨੇ, ਉਸ ਤੋਂ ਇਲਾਵਾ ਅੰਮ੍ਰਿਤਪਾਲ ਦੀ ਜਿਹੜੀ ਰਿਹਾਈ ਆ ਉਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਤੇ ਤੁਸੀਂ ਜਿਹੜਾ ਪਾਰਲੀਮੈਂਟ ਤੁਹਾਨੂੰ ਬੋਲਣ ਨਹੀਂ ਦੇ ਰਹੇ ਦੇ ਰਹੇ ਉਹਦੇ ਬਾਰੇ ਤੁਸੀਂ ਕੀ ਆਖਣਾ ਚਾਹੁੰਦੇ?
ਕਰਾਂਗੇ ਜੀ ਗੱਲ, ਹੁਣ ਸਾਰੀ ਗੱਲ ਕਰਾਂਗੇ।
ਉਹਨਾਂ ਨੇ ਦੱਸਿਆ ਵੀ ਸਲਿੱਪ ਭੇਜੀ।
ਸਾਡੇ ਤਿੰਨ ਮੁੱਦੇ ਆ ਮੇਰੇ ਜਿਹੜੇ ਮੈਂ ਮੇਨ ਹੈ।
ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਮੇਰਾ ਹੈ ਜੀ ਕਿਸਾਨੀ ਦਾ ਵੀ, ਇਹ ਬਿੱਲ ਪਾਸ ਕਰਕੇ ਐਮ ਐਸ ਪੀ ਦਿੱਤੀ ਵੀ ਹੁੰਦੀ ਹੈ ਨਾ, ਉਹਦੇ ਵਿੱਚ ਜਿਹੜੀ ਸਜ਼ਾ ਹੈ ਉਹ ਤਿੰਨ ਸਾਲ ਹੈ, ਤੇ ਉਹ ਤਿੰਨ ਸਾਲ ਜਿਵੇਂ ਲੋਅਰ ਕੋਰਟ 'ਚ ਸਜ਼ਾ ਹੁੰਦੀ ਹੈ ਤੇ ਉਹ ਜਾਂਦੇ ਹੀ ਹਾਈ ਕੋਰਟ 'ਚ ਕਰਾ ਲੈਂਦੇ ਆ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ।
ਮਤਲਬ ਇੱਕ ਤਾਂ ਉਹ ਜਦੋਂ ਸਜ਼ਾ ਵਧੂਗੀ, ਜਦੋਂ ਉਹਦੀ ਸਜ਼ਾ ਵਧੂਗੀ, ਅਸੀਂ ਚਾਹੁੰਦੇ ਹਾਂ ਕਿ ਆਹ ਵੀਹ ਸਾਲੀ ਹੋਵੇ, ਤਿੰਨ ਸੌ ਦੋ ਦਾ ਪਰਚਾ ਹੋਵੇ ਤੇ ਵੀਹ ਸਾਲੀ ਸਜ਼ਾ ਹੋਵੇ, ਕਿ ਬੰਦੇ ਨੂੰ ਮਤਲਬ ਜਦ ਇੱਕ ਵਾਰੀ ਕਨਵਿਕਟਡ ਹੋ ਗਿਆ ਤਾਂ ਉਹਨੂੰ ਬੇਲ ਨਾ ਫਿਰ ਦੁਬਾਰਾ ਮਿਲੇ। ਜਦੋਂ ਉਹਨੂੰ ਸਜ਼ਾ ਹੋ ਗਈ ਫਿਰ ਉਹਨੂੰ ਘੱਟੋ ਘੱਟ ਲਾਈਫ ਇੰਪ੍ਰਿਜ਼ਨਮੈਂਟ ਚਾਹੀਦੀ ਆ।
ਰਾਹੁਲ ਗਾਂਧੀ ਨੇ ਇੱਕ ਗੱਲ ਕਹੀ ਆ
ਚਾਰ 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 ਚਾਰ
ਤੇ
ਮੁੱਲਾਂਪੁਰੀ ਸਾਹਿਬ,
ਚਾਰ ਅਸੈਂਬਲੀਆਂ ਦੀ ਚੋਣ ਆ ਰਹੀ ਹੈ, ਚਾਰ ਚੋਣ ਲੜੋਗੇ? ਚਾਰ ਅਸੈਂਬਲੀਆਂ।
ਜਿਹੜੇ ਤਾਂ ਜੀ ਆਪਣੇ ਸਿੱਖ ਸੀਟਾਂ ਹੈ, ਜਿ ਜਿਹੜੀ ਵੀ ਸਟੇਟ ਦੇ ਵਿੱਚ, ਨਾਰਥ ਰੀਜਨ ਦੇ ਵਿੱਚ ਜਿੱਥੇ ਸਿੱਖ ਸਿੱਖਾਂ ਦੀ ਆਬਾਦੀ ਵੱਧ ਹੈ, ਤਾਂ ਸਾਡਾ ਵਿਚਾਰ ਹੈ ਵੀ ਅਸੀਂ ਉੱਥੋਂ ਇਲੈਕਸ਼ਨ ਲੜੀਏ।
ਹਾਂਜੀ ਹਾਂਜੀ।
ਤੇ ਖਾਲਸਾ ਜੀ, ਜਿਹੜੀ ਪਾਰਟੀ ਬਾਰੇ ਸੋਚ ਰਹੇ ਹੋ, ਖੇਤਰੀ ਪਾਰਟੀ ਹੋਊਗੀ ਕਿ ਨੈਸ਼ਨਲ ਲੈਵਲ ਤੇ?
ਆਪਣੀਆਂ ਚਾਰ, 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 ਆਪਣੇ ਸਰ, ਆਪਣੇ ਚਾਰ, ਡੇਰਾ ਬਾਬਾ ਨਾਨਕ।
ਬਾਈ ਜੀ ਹੌਲੀ ਹੌਲੀ। ਨਹੀਂ, ਹਲੇ ਸਾਡੀ ਪਲੈਨਿੰਗ ਹੈ ਜੀ, ਹਲੇ ਕੋਈ ਪੱਕਾ ਨਹੀਂ ਹੈ।
ਤੇ ਖਾਲਸਾ ਜੀ, ਜਿਹੜੀ ਪਾਰਟੀ ਦੀ ਯੋਜਨਾ ਹੈਗੀ ਜੀ, ਉਹ ਖੇਤਰੀ ਪਾਰਟੀ ਹੋਵੇਗੀ ਕਿ ਨੈਸ਼ਨਲ ਪੱਧਰ ਤੇ ਅੱਗੇ ਲਿਜਾਣ ਬਾਰੇ ਸੋਚ ਰਹੇ ਹੋ ਤੁਸੀਂ?
ਰਾਹੁਲ ਗਾਂਧੀ ਜੀ ਨੇ ਇੱਕ ਗੱਲ ਆਖੀ ਆ ਜੀ,
ਸਾਰਾ ਕੁਝ ਹੀ ਕਰਾਂਗੇ ਜੀ ਅਸੀਂ ਤਾਂ ਪੂਰੇ ਇੰਡੀਆ ਦੇ ਲੈਵਲ ਤੇ ਕਰਾਂਗੇ।
mp ਸਾਹਿਬ ਰਾਹੁਲ ਸਾਹਿਬ ਨੇ ਇੱਕ ਗੱਲ ਕਹੀ ਆ ਵੀ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ, ਮੇਰੀ ਦਾਦੀ ਵੱਲੋਂ ਕੰਮ ਗਲਤ ਕੀਤਾ ਗਿਆ ਜਾਂ ਉਹਨੂੰ ਸਲਾਹ ਗਲਤ ਦਿੱਤੀ ਹੋਈ, ਇਸ ਵਿਸ਼ੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਹਾਂ, ਠੀਕ ਹੈ ਜੀ, ਗੱਲ ਦੇਰ ਆਏ ਦਰੁਸਤ ਆਏ।
ਹਾਂ,
ਤੇ ਪਰ ਖਾਲਸਾ ਜੀ, ਦੂਜੇ ਪਾਸੇ ਸ਼ਹੀਦ ਵੀ ਦੱਸਦੇ ਨੇ ਆਪਣੀ ਦਾਦੀ ਨੂੰ।
ਹੁਣ ਦੇਖੋ ਜੀ, ਪਿਛਲੀ ਲਾਸਟ ਜਿਹੜੀ ਸਪੀਚ ਸੀ ਮੋਦੀ ਦੀ, ਉਹਦੇ ਵਿੱਚ ਉਹਨੇ ਕਿਹਾ ਹੈ ਭਈ ਜਿਹੜਾ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ ਉਹ ਇੱਕ ਕੌਮ ਦੀ ਨਸਲਕੁਸ਼ੀ ਵਾਸਤੇ ਕੀਤਾ ਸੀ, ਬਈ ਉਹਦੇ ਵਾਸਤੇ ਹੋਰ ਵੀ ਕਈ ਕੌਮਾਂ ਦੀ ਨਸਲਕੁਸ਼ੀ ਕਰਨ ਵਾਸਤੇ ਇੰਦਰਾ ਗਾਂਧੀ ਦੀ ਤਿਆਰੀ ਸੀ।
ਹੂੰ
ਬਈ ਜੇ ਇਹਨੂੰ ਨਾ ਮਤਲਬ ਇਹ ਹੋਰ ਟਾਈਮ ਰਹਿੰਦੀ ਤਾਂ ਇਹ ਹੋਰ ਵੀ ਕਈ ਇਹੋ ਜਿਹੇ ਨੇ ਕਰਨੇ ਸੀ।
ਪਰ ਕਈ ਕਿਤਾਬਾਂ 'ਚ ਉਹਨਾਂ ਦਾ ਜ਼ਿਕਰ ਮਿਲਦਾ ਵੀ ਅਕਾਲੀ ਦਲ ਬਾਦਲ ਜਾਂ ਉਹਨਾਂ ਦੇ ਨਾਲ ਹੋਰ ਰਲੇ ਹੋਏ ਜਾਂ ਅਡਵਾਨੀ, ਉਹ ਉਹਨਾਂ ਦੇ ਕਹਿਣ ਤੇ ਇਹ ਅਟੈਕ ਹੋਇਆ।
ਤੁਸੀਂ ਹੁਣ
ਹੋਇਆ ਜੀ ਹੋਇਆ, ਇਹਨਾਂ ਨੇ ਦੁਰਗਾ ਮਾਂ ਦਾ ਖਿਤਾਬ ਦਿੱਤਾ ਸੀ।
ਜੀ।
ਅੱਛਾ ਜੀ, ਆਪਣੇ ਤੁਸੀਂ ਰਾਹੁਲ ਜੀ ਨੂੰ ਮਾਫ ਕਰਤਾ ਕਿ ਅਜੇ ਬੱਚੇ ਹੀ ਆ?
ਓਕੇ।
ਨਹੀਂ ਜੀ, ਮੈਂ ਕੌਣ ਹੁੰਦਾ ਮਾਫ ਕਰਨ ਵਾਲਾ? ਪਹਿਲਾਂ ਤਾਂ ਤੁਸੀਂ ਦੱਸੋ ਮੇਰੀ ਕੀ ਪਾਵਰ ਹੈ?
ਨਹੀਂ, ਮਤਲਬ ਜਿਵੇਂ ਉਹ ਤੁਹਾਨੂੰ ਜਿਵੇਂ ਉਹ ਆ ਕੇ ਤਿੰਨ ਦਿਨ ਉਹਨੇ ਸੇਵਾ ਕੀਤੀ ਆ, ਤਿੰਨ ਦਿਨ ਸੇਵਾ ਕੀਤੀ।
ਮਾਫੀ ਦੇਖੋ, ਮਾਫੀ ਮੰਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ, ਉਹ ਵਿਚਾਰ ਕਰਨ ਬਈ ਮਾਫ ਕਰਨਾ ਹੈ ਨਹੀਂ ਕਰਨਾ, ਜਾਂ ਇਹਦੀ ਵਿੱਚ ਕੋਈ ਗਲਤੀ ਹੈ ਇਹਦੇ, ਜਾਂ ਇਹਨੂੰ ਆਪਾਂ ਕਨਵਿਕਟ ਹੀ ਨਹੀਂ ਕਰਦੇ, ਇਹਦਾ ਕੀ ਕਰਨਾ, ਇਹ ਫੈਸਲਾ ਅਕਾਲ ਤਖਤ ਸਾਹਿਬ ਤੇ ਹੋਊਗਾ।
ਹਾਂਜੀ,
ਇੱਕ ਮੇਨ ਮੁੱਦਾ ਇਸ ਵਕਤ ਪੰਜਾਬ ਦੀ ਧਰਤੀ ਤੇ ਛੋਟੇ ਛੋਟੇ ਬੱਚੇ ਚੁੱਕੇ ਜਾ ਰਹੇ ਆ, ਕਿ ਇਹੋ ਜਿਹਾ ਮੁੱਦਾ ਤੁਸੀਂ ਸੰਸਦ ਵਿੱਚ ਪੰਜਾਬ ਦੇ ਵਿੱਚ ਹੀ ਕਿਉਂ ਚੁੱਕੇ ਜਾ ਰਹੇ ਆ? ਬਹੁਤ ਸਾਰੇ ਬੱਚੇ ਚੁੱਕੇ ਜਾ ਰਹੇ ਆ, ਇਹਦੇ ਬਾਰੇ ਕੋਈ?
ਬਹੁਤ ਕੁਛ ਹੈ ਜੀ, ਬਹੁਤ ਕੁਛ ਹੈ ਜੀ ਕ੍ਰਾਈਮ ਦੇ ਵਿੱਚ ਤਾਂ। ਦੇਖੋ, ਇਹ ਜਿਹੜੀਆਂ ਗੱਲਾਂ ਹੈ ਨਾ, ਇਹ ਸਰਕਾਰ ਨੇ ਕੰਟਰੋਲ ਕਰਨੀਆਂ ਹੁੰਦੀਆਂ।
ਪਰ ਤੁਸੀਂ ਆਵਾਜ਼ ਤਾਂ ਚੱਕ ਸਕਦੇ ਹੋ
ਆਵਾਜ਼ ਤਾਂ ਮੈਂ ਚੱਕੂੰਗਾ, ਪਰ ਇਹ ਜਿਹੜੀਆਂ ਇਹ ਨਾ ਜਿਹੜੀ ਸੋਚ ਲੈ ਕੇ ਸਰਕਾਰ ਲਿਆਂਦੀ ਸੀ ਲੋਕਾਂ ਨੇ, ਇਹ ਉਸ ਤੇ ਖਰੀ ਨਹੀਂ ਉਤਰੀ।
ਜੀ। ਜੀ ਜੀ।
ਇਹ ਬਿਲਕੁਲ ਮਤਲਬ ਆਪਣੀਆਂ ਜੋ ਲੋਕ ਦੇਖੋ ਨਾ, ਤੁਸੀਂ ਦੋ ਸਾਲ ਪਹਿਲਾਂ ਇੱਕ ਸੌ ਸਤਾਰਾਂ ਚੋਂ ਬਾਨਵੇਂ ਜਿੱਤ ਕੇ ਸਰਕਾਰ ਬਣੀ ਹੈ ਤੇ ਦੋ ਸਾਲ ਬਾਅਦ ਤਿੰਨ mp ਆਏ ਹੈ ਨਾ, ਤਾਂ ਤਿੰਨ ਹੀ ਆਏ ਆ ਨਾ, ਤੇਰਾਂ ਕਹਿੰਦੇ ਸੀ, ਤਿੰਨ ਆਏ ਹੈ।
ਹੂੰ ਹੂੰ ਤਿੰਨ ਹੀ ਆਏ। ਓਕੇ।
ਤੇ ਮਾੜਾ ਹੀ ਹਾਲ ਹੈ ਨਾ, ਕਾਰਗੁਜ਼ਾਰੀ ਮਾੜੀ ਹੈ ਇਹਨਾਂ ਦੀ। ਹੋਰ ਦੋ ਸਾਲ ਰੁਕ ਜਾਓ, ਮੈਂ ਤੁਹਾਨੂੰ ਹੰਡਰਡ ਪਰਸੈਂਟ ਸ਼ੋਰਟੀ ਨਾਲ ਕਹਿੰਦਾ ਬਈ ਇਹ ਹੁਣ ਗਾਂਹ ਨੂੰ ਨਹੀਂ ਆਉਂਦੇ।
ਮੁੱਦੇ ਬਹੁਤ ਨੇ ਪੰਜਾਬ ਦੇ ਚੁੱਕਣ ਵਾਲੇ, ਪਰ ਤੁਹਾਡੀ ਮੈਜੋਰਟੀ ਘੱਟ ਹੈ, ਕਿਸ ਤਰੀਕੇ ਨਾਲ ਲਾਓਗੇ ਤੁਸੀਂ ਇਸ ਚੀਜ਼ ਨੂੰ?
ਮੈਜੋਰਟੀ ਤਾਂ ਜੀ ਸਾਡੀ ਵਿਧਾਨ ਸਭਾ ਇਲੈਕਸ਼ਨਾਂ ਤੋਂ ਬਾਅਦ ਪਤਾ ਲੱਗੂ।
ਇੱਕ ਲਾਸਟ ਸਵਾਲ ਦੀ, ਲਾਸਟ ਮੇਰਾ ਲਾਸਟ। ਆਪਣੇ ਬਾਜੇ ਕੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਂ ਗਿੱਦੜ ਬਾਹਰ ਚੋਣ ਲੜਾਂਗਾ, ਤੁਹਾਡੀ ਲੋਕ ਸਭਾ ਦੇ ਅਧੀਨ ਉਹ ਹਲਕਾ ਆਉਂਦਾਗਾ, ਤੁਸੀਂ ਹੁਣ ਬੜੀ ਸ਼ਾਨ ਨਾਲ ਜਿੱਤ ਕੇ ਆਏ ਉੱਥੋਂ, ਤੁਹਾਡੀ ਉੱਥੋਂ ਚੋਣ ਜਿਮਣੀ ਲੜੋਗੇ ਕਿ ਉਹਨੂੰ ਲੜਾਓਗੇ ਕਿ ਅਜੇ ਇਹਦਾ ਬਾਰੇ?
ਹਲਕਾ ਆਉਂਦਾ ਹੈ। ਅਸੀਂ ਦੇਖੋ ਜੀ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਚੋਣ ਲੜਨਾ ਜਾਂ ਨਹੀਂ ਲੜਨਾ, ਇਹ ਤਾਂ ਅਸੀਂ ਹਲੇ ਇੱਕ ਉਹ ਕਰਾਂਗੇ ਮੈਂਬਰਾਂ ਦੀ ਉਹ,
ਹਾਂਜੀ ਹਾਂ, ਹੂੰ
ਫਰਦਰ ਪਲਾਨ ਹੈ।
ਭਾਈ ਅਮਰਤਪਾਲ ਜੀ ਨਾਲ।
ਹਾਂ, ਫਰ ਪਰ ਜੇ ਉਹ ਲੜਨੀ ਚਾਹੁੰਦਾ ਹੈ, ਪਲਾਨ ਉਹਦਾ ਹੈਗਾ ਹੈ ਲੜਨ ਦਾ, ਤਾਂ ਅਸੀਂ ਖੁੱਲ੍ਹ ਕੇ ਕਰੀਏ ਨਾ ਕਰੀਏ, ਅੰਦਰ ਖਾਤੇ ਕਰੀਏ, ਅਸੀਂ ਉਹਦਾ ਵਿਰੋਧ ਨਹੀਂ ਕਰਾਂਗੇ।
ਹਾਂ ਹਾਂ
ਦੇਖੋ, ਕੁਰਬਾਨੀ ਉਹਦੀ ਵੀ ਹੈ, ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਉਹਦੀ ਕੁਰਬਾਨੀ ਨਹੀਂ ਹੈ।
ਠੀਕ ਹੈ ਜੀ। ਅੱਛਾ ਜੀ।
ਕੁਰਬਾਨੀ ਉਹਦੀ ਵੀ ਹੈ, ਅਸੀਂ ਸਤਿਕਾਰ ਕਰਦੇ ਹਾਂ ਸਾਰਿਆਂ ਦਾ, ਕੁਰਬਾਨੀ ਵਾਲਿਆਂ ਦਾ।
ਕਿਸਾਨ ਕਿਸਾਨ ਸੰਯੁਕਤ ਜਿਹੜੀ ਜਥੇਬੰਦੀ ਉਹਨਾਂ ਨੇ ਵੀ ਕਿਹਾ ਅਸੀਂ ਲੜਾਂਗੇ, ਕਿ ਤੁਸੀਂ ਫਿਰ ਜੇ ਨਹੀਂ ਲੜਦਾ ਉਹਦੀ ਮਦਦ ਕਰੋਗੇ?
ਦੇਖੋ ਜੀ, ਇਹ ਤਾਂ ਮੌਕੇ ਤੇ ਕੀ ਪਤਾ ਉਹ ਅੰਡਰਸਟੈਂਡਿੰਗ ਕੀ ਬਣਦੀ ਹੈ, ਇਹ ਤਾਂ ਮੌਕਾ ਦੱਸੂਗਾ।
ਬਹੁਤ ਖੁਸ਼ੀ ਹੋਈ sir, thank you.
Bhai Amritpal ਜੀ ਨਾਲ ਮੁਲਾਕਾਤ ਦਾ ਕੋਈ ਪ੍ਰੋਗਰਾਮ ਹੈ ਜੀ ਤੁਹਾਡਾ?
Thank you sir.
ਕਰੀ ਜਾਂਦੇ ਆ ਜੀ, ਦੇਖਦੇ ਆ, ਕਰਾਂਗੇ ਮੁਲਾਕਾਤ।
ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਪ੍ਰੋਗਰਾਮ ਇੱਥੇ ਲਿਖਿਆ ਗਿਆ?
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਇੱਕ ਮਿੰਟ, ਇੱਕ ਮਿੰਟ, ਆ ਉਹਨਾਂ ਨੂੰ ਕਰ ਲਓ। ਇੱਕ ਮਿੰਟ
ਪ੍ਰਧਾਨ ਜੀ, ਅੱਗੇ ਮਾੜਾ ਜਿਹਾ।
ਕੋਲੇ ਥੋੜਾ ਜਿਹਾ ਪਿੱਛੇ ਨੂੰ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆ ਜਾਓ, ਆ ਜਾਓ। ਹਾਂਜੀ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਅਸੀਂ ਅਸੀਂ ਸਰਬਜੀਤ ਸਿੰਘ ਜੀ ਖਾਲਸਾ ਜੀ ਇੱਥੇ ਆਏ ਜੀ ਆਇਆਂ ਕਹਿੰਦੇ ਹਾਂ। ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਨੇ ਇਹਨਾਂ ਨੇ, ਵਿਚਾਰ ਬੜੇ ਵਧੀਆ ਰੱਖੇ ਨੇ, ਬਿਲਕੁਲ ਸੁੱਚਮ ਦਿਲੋਂ ਖੋਲ੍ਹ ਕੇ, ਕੋਈ ਸਿਆਸੀ ਗੱਲ ਇਹਨਾਂ ਨੇ ਕੀਤੀ। ਜੋ ਸਿੱਖ ਪੰਥ ਦੇ ਮੁੱਦੇ ਨੇ ਉਹ ਇਹਨਾਂ ਨੇ ਉਠਾਏ ਨੇ, ਜੋ ਤੁਸੀਂ ਸਵਾਲ ਕੀਤੇ ਪੱਤਰਕਾਰਾਂ ਨੇ।
ਸਨਮਾਨ ਸਨਮਾਨ ਕੀਤਾ ਜਾਣਾ, ਸਨਮਾਨ ਕੀਤੇ ਲਈ ਬੁਲਾਇਆ ਗਿਆ ਹੈਗਾ, ਸਨਮਾਨ ਕਰਨ ਲਈ ਬੁਲਾਇਆ।
ਹੈ ਜੀ, ਹਾਂ, ਸਨਮਾਨ ਕਰ ਸਾਡੇ mp ਨੇ ਜੀ ਸਿੱਖ ਪੰਥ ਦੇ, ਸਨਮਾਨ ਜੀ ਆਇਆਂ ਨੂੰ ਕਹਿੰਦੇ ਹਾਂ ਅਸੀਂ ਇਹਨਾਂ ਨੂੰ।
ਠੀਕ ਠੀਕ ਹੈ, ਧੰਨਵਾਦ। ਠੀਕ ਹੈ ਜੀ, ਧੰਨਵਾਦ।